ਰਖਿਆ ਕੁਆਰਾ ਮੈਨੂੰ ਤੇਰੇ ਲਾਰਿਆਂ, ਬੜਾ ਸਮਝਾਇਆ ਮੇਰੇ ਵੀਰਾਂ ਸਾਰਿਆਂ। ਔਰ ਰੰਨਾਂ ਦਾ ਨਾ ਹੁੰਦਾ ਅਤਬਾਰ ਚੰਨਿਆ, ਮੈਂ ਨਾ ਕਿਸੇ ਭੜਵੇ ਦਾ ਕਹਿਣਾ ਮੰਨਿਆ। ਪਾਇਆ ਸੀ ਚੁਬਾਰਾ ਅਸਾਂ ਤੇਰੇ ਮਾਰਿਆਂ, ਨੀ ਰੱਖਿਆ ਕੁਆਰਾ ਮੈਨੂੰ ਤੇਰੇ ਲਾਰਿਆਂ। ਹਾ ਰਾ ਰਾ ਬੱਬਾ ਸੱਸਾ ਤੇਰਾ ਨਾਮ ਨੀ ਮੈਂ ਸੁਬਹ ਸ਼ਾਮ ਜਪਦਾ। ਹਾ ਰਾ ਰਾ ਬੱਬਾ ਸੱਸਾ ਤੇਰਾ ਨਾਮ ਨੀ ਮੈਂ ਸੁਬਹ ਸ਼ਾਮ ਜਪਦਾ। ਘੜੀ ਮੁੜੀ ਮਾਰ ਕੇ ਖੰਗੂਰਾ ਗੋਰੀਏ ਮੈਂ ਬੂਹੇ ਅੱਗੋਂ ਟੱਪਦਾ। ਘੜੀ ਮੁੜੀ ਮਾਰ ਕੇ ਖੰਗੂਰਾ ਗੋਰੀਏ ਮੈਂ ਬੂਹੇ ਅੱਗੋਂ ਟੱਪਦਾ। ਕਦੋਂ ਸੀਨੇ ਨਾਲ ਤੈਨੂੰ ਲਾਵਾਂ ਘੁੱਟ ਕੇ, ਨੀ ਨਖਰੇ ਮਜਾਜ ਤੇਰੇ ਲੈ ਗਏ ਲੁੱਟ ਕੇ। ਵਾਸਤਾ ਖੁਦਾ ਦਾ ਤੇਰੇ ਅੱਗੇ ਪਾਰਿਆਂ, ਨੀ ਰੱਖਿਆ ਕੁਆਰਾ ਮੈਨੂੰ ਤੇਰੇ ਲਾਰਿਆਂ। ਦਿਲ ਵਿੱਚ ਗੱਲਾਂ ਤੇਰੇ ਪਿਆਰ ਵਾਲੀਆਂ ਨੀ ਮੈਨੂੰ ਯਾਦ ਆਉਂਦੀਆਂ। ਦਿਲ ਵਿੱਚ ਗੱਲਾਂ ਤੇਰੇ ਪਿਆਰ ਵਾਲੀਆਂ ਨੀ ਮੈਨੂੰ ਯਾਦ ਆਉਂਦੀਆਂ। ਗਿਣ ਗਿਣ ਤਾਰੇ ਸਾਰੀ ਰਾਤ ਲੰਘਦੀ ਹੈ ਨੀਂਦਰਾਂ ਨਾ ਆਉਂਦੀਆਂ। ਗਿਣ ਗਿਣ ਤਾਰੇ ਸਾਰੀ ਰਾਤ ਲੰਘਦੀ ਹੈ ਨੀਂਦਰਾਂ ਨਾ ਆਉਂਦੀਆਂ। ਮਿੱਟੀ ਤੇਰੇ ਪੈਰਾਂ ਦੀ ਜੇ ਪਵੇ ਲੱਭ ਨੀ, ਸਾਰੀ ਬੰਨ੍ਹ ਲਵਾਂ ਸਿਰੋਂ ਖੋਲ੍ਹ ਪੱਗ ਨੀ। ਹਾਰੇ ਹੋਏ ਜੁਆਰੀ ਵਾਂਗ ਪਿਆ ਹਾਰਿਆਂ, ਨੀ ਰੱਖਿਆ ਕੁਆਰਾ ਮੈਨੂੰ ਤੇਰੇ ਲਾਰਿਆਂ। ਰੰਨਾਂ ਪਿੱਛੇ ਲੱਗ ਕੇ ਹਜ਼ਾਰਾਂ ਮਰ ਗਏ, ਅਸਾਂ ਵੀ ਖੈ ਮਰਨਾ। ਰੰਨਾਂ ਪਿੱਛੇ ਲੱਗ ਕੇ ਹਜ਼ਾਰਾਂ ਮਰ ਗਏ, ਅਸਾਂ ਵੀ ਖੈ ਮਰਨਾ। ਵਾਂਗ ਮਨਸੂਰ ਭਾਵੇਂ ਲੈ ਦੇ ਖੱਲੜੀ, ਨਾ ਤੇਰੇ ਬਿਨਾਂ ਸਰਨਾ। ਵਾਂਗ ਮਨਸੂਰ ਭਾਵੇਂ ਲੈ ਦੇ ਖੱਲੜੀ, ਨਾ ਤੇਰੇ ਬਿਨਾਂ ਸਰਨਾ। ਕੋਟ ਹੈ ਪੂਰਾ ਮੇਰਾ ਸ਼ਹਿਰ ਗੋਰੀਏ, ਭੋਲਾ ਨਾਥ ਕਹਿਣ ਮੈਨੂੰ ਸਾਰੇ ਗੋਰੀਏ। ਹੋ ਗਿਆ ਫਕੀਰ ਮੈਂ ਤਾਂ ਤੇਰੇ ਮਾਰਿਆਂ, ਰੱਖਿਆ ਕੁਆਰਾ ਮੈਨੂੰ ਤੇਰੇ ਲਾਰਿਆਂ। ਬੜਾ ਸਮਝਾਇਆ ਮੇਰੇ ਵੀਰੋ ਔਰ ਰੰਨਾਂ ਦਾ ਨਾ ਹੁੰਦਾ ਅਤਬਾਰ ਚੰਨਿਆ, ਮੈਂ ਨਾ ਕਿਸੇ ਭੜਵੇ ਦਾ ਕਹਿਣਾ ਮੰਨਿਆ। ਪਾਇਆ ਸੀ ਚੁਬਾਰਾ ਅਸਾਂ ਤੇਰੇ ਮਾਰਿਆਂ, ਰੱਖਿਆ ਕੁਆਰਾ ਮੈਨੂੰ ਤੇਰੇ ਲਾਰਿਆਂ।